ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਡੋਰੀ ਬਣਾਉਣੀ ਦੱਸਣ ਲੱਗੀ ਹਾਂ। ਜਿਹੜੀ ਆ ਬਰੀਕ ਡੋਰੀ ਹੈ, ਇਹ ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈ ਤੇ ਇਹਦੇ ਲਈ ਆਪਾਂ ਨੂੰ ਰੇਪ ਪੱਟੀ ਕੱਟਣੀ ਪੈਂਦੀ ਹੈ। ਜਿਵੇਂ ਆਪਾਂ ਗਲੇ ਦੀ ਕੱਟਦੇ ਹੁੰਦੇ ਹਾਂ, ਉਵੇਂ ਆਪਾਂ ਨੂੰ ਇਵੇਂ ਤਿਰਛੀ ਪੱਟੀ ਲੈਣੀ ਹੈ ਤੇ ਇਹ 1.5 ਇੰਚ ਦੀ ਚੌੜੀ ਲੈਣੀ ਆ ਆਪਾਂ ਨੇ ਇਹ ਪੱਟੀ, ਤੇ ਇਹ ਬਿਲਕੁਲ ਤਿਰਛੀ ਹੋਵੇ, ਸਿੱਧੇ ਕੱਪੜੇ ਦੇ ਵਿੱਚੋਂ ਨਹੀਂ ਆਪਾਂ ਨੇ ਇਹ ਕੱਟਣੀ, ਇਹ ਆਪਾਂ ਨੇ ਤਿਰਛੇ ਕੱਪੜੇ 'ਚੋਂ ਲੈਣੀ ਹੈ ਜੀ। ਤੇ ਫਿਰ ਆਪਾਂ ਨੇ ਇਹਨੂੰ ਐਵੇਂ ਡਬਲ ਕਰਕੇ ਇਹਦੇ ਕਿਨਾਰੇ ਕਿਨਾਰੇ ਤੇ ਜਿੰਨੀ ਬਰੀਕ ਆਪਾਂ ਨੇ ਡੋਰੀ ਬਣਾਉਣੀ ਆ, ਓਨੀ ਕੁ ਹੀ ਸਿਲਾਈ ਲਗਾਉਣੀ ਹੈ ਜੀ ਆਪਾਂ ਨੇ। ਤੇ ਇਹ ਬਹੁਤ ਹੌਲੀ ਸਿਲਾਈ ਲਗਾਉਣੀ ਆ ਤਾਂ ਕਿ ਆਪਣੀ ਬਰਾਬਰ ਸਿਲਾਈ ਰਹੇ, ਆਪਣੀ ਸਿਲਾਈ ਜਿਹੜੀ ਇੱਧਰ ਉੱਧਰ ਨਾ ਹੋਵੇ। ਤੇ ਇਵੇਂ ਆਪਾਂ ਨੇ ਸਿਲਾਈ ਲਗਾ ਕੇ ਇੱਥੇ ਆਪਾਂ ਨੇ ਪੱਕਾ ਕਰ ਲੈਣਾ ਜੀ। ਤੇ ਤੁਸੀਂ ਜਿਹੜੀ ਆ ਮਸ਼ੀਨ ਦੀ ਸੂਈ ਹੈ, ਇਹਦੇ ਵਿੱਚ ਇਵੇਂ ਧਾਗਾ ਪਾ ਲੈਣਾ। ਇਹ ਮੇਰਾ ਡਬਲ ਧਾਗਾ ਹੈ। ਡਬਲ ਮੈਂ ਤਾਂ ਕਰਕੇ ਪਾਇਆ ਤਾਂ ਕਿ ਇਹ ਧਾਗਾ ਟੁੱਟੇ ਨਾ। ਤੁਸੀਂ ਇਹਦੇ ਵਿੱਚੋਂ ਇਵੇਂ ਸੂਈ ਨੂੰ ਫਸਾ ਲੈਣਾ ਜਿਹੜੀ ਆਪਾਂ ਨੇ ਇੱਥੋਂ ਬੰਦ ਕਰਕੇ, ਤੇ ਇੱਥੋਂ ਥੋੜ੍ਹਾ ਜਿਹਾ ਕੈਂਚੀ ਨਾਲ ਨਾ ਇਹ ਤਿਰਛਾ ਜਿਹਾ ਕੱਪੜਾ ਕੱਟ ਦੇਣਾ ਤਾਂ ਕਿ ਆਪਾਂ ਨੂੰ ਆਸਾਨੀ ਰਹੇ ਵਿੱਚ। ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਉਹ ਹੁੰਦਾ ਜੀ, ਫਸਦਾ ਇਹ ਸੂਈ ਦੇ ਵਿੱਚ, ਕੱਪੜਾ ਅੱਗੇ ਨਹੀਂ ਜਾਂਦਾ, ਤੇ ਤੁਸੀਂ ਫਿਰ ਇਵੇਂ ਆਰਾਮ ਨਾਲ ਇਹਨੂੰ ਅੱਗੇ ਲਿਜਾ ਸਕਦੇ ਹੋ। ਤੇ ਤੁਸੀਂ ਸੂਈ ਨੂੰ ਇਹਦੇ ਵਿੱਚ ਪਾ ਕੇ ਤੁਸੀਂ ਨਾ ਪਿੱਛੇ ਧਾਗੇ ਨੂੰ ਇੱਕ ਪੱਕੀ ਗੱਠ ਦੇ ਲੈਣੀ ਹੈ ਜੀ। ਤੇ ਫਿਰ ਤੁਸੀਂ ਇਵੇਂ ਬਸ ਇਹਦੇ ਵਿੱਚ ਦੀ ਇਹਨੂੰ ਅੱਗੇ ਅੱਗੇ ਕਰੀ ਜਾਣਾ ਤੇ ਕੱਪੜੇ ਨੂੰ ਪਿੱਛੇ। ਧਾਗਾ ਤੁਸੀਂ ਆਹ ਡਬਲ ਕਰਕੇ ਹੀ ਲਿਓ। ਆ ਦੇਖੋ, 4 ਲੇਅਰ ਹੈ ਧਾਗੇ ਦੀ, ਤਾਂ ਕਿ ਆਪਣਾ ਇਹ ਸੂਈ ਦੇ ਵਿੱਚ ਖਿੱਚਣ ਲੱਗੇ ਆਹ ਟੁੱਟੇ ਨਾ।
ਆਰਾਮ ਨਾਲ ਤੁਸੀਂ ਇਹਦੇ ਵਿੱਚ ਪਾਈ ਜਾਣਾ ਇਹ, ਕਿਤੋਂ ਕਿਤੋਂ ਸੂਈ ਬਾਹਰ ਵੀ ਨਿਕਲੂਗੀ ਐਵੇਂ, ਤੁਹਾਨੂੰ ਦਿਖਾਈ ਨਹੀਂ ਦੇ ਰਹੀ ਹੁਣ ਕੈਮਰੇ 'ਚ। ਆ ਦੇਖੋ ਜੀ, ਇਵੇਂ ਤੁਸੀਂ ਉਹ ਵਿੱਚ ਚੰਗੀ ਤਰ੍ਹਾਂ ਦੁਬਾਰਾ ਪਿੱਛੇ ਕਰਕੇ ਫੇਰ ਅੱਗੇ ਕਰਨੀ ਆ ਉਹ, ਤਾਂ ਕਿ ਇਹਦਾ ਧਾਗਾ ਕੋਈ ਵੀ ਵਿੱਚ ਨਾ ਅੜੇ, ਨਹੀਂ ਤਾਂ ਫਿਰ ਇਹ ਡੋਰੀ ਉੱਧਰੋਂ ਨਿਕਲਣੀ ਨਹੀਂ ਹੈਗੀ ਜੇ ਇਹਦਾ ਧਾਗਾ ਵਿੱਚ ਕੋਈ ਵੀ ਕੱਪੜੇ ਦਾ ਧਾਗਾ ਸੂਈ ਦੇ ਵਿੱਚ ਅੜ ਗਿਆ। ਤੇ ਸੂਈ ਨੂੰ ਆਪਾਂ ਨੇ ਇੱਧਰੋਂ ਦੀ ਕੱਢ ਲੈਣਾ ਜੀ। ਜੇ ਇੱਕ ਵਾਰੀ ਐਵੇਂ ਸੂਈ ਦਾ ਇਹ ਵਾਲਾ ਕੱਪੜਾ ਬਾਹਰ ਨਿਕਲਿਆ, ਫਿਰ ਤਾਂ ਚਾਹੇ ਧਾਗਾ ਟੁੱਟ ਵੀ ਜਾਵੇ, ਕੋਈ ਡਰ ਨਹੀਂ ਹੈਗਾ ਜੀ। ਜੇ ਨਹੀਂ ਨਿਕਲਦਾ ਹੈਗਾ, ਤੁਸੀਂ ਥੋੜ੍ਹਾ ਜਿਹਾ ਫਿਰ ਅੱਗੇ ਕਰਕੇ ਫਿਰ ਪਿੱਛੇ ਕਰ, ਜਿੱਥੇ ਅਟਕੇ। ਵੈਸੇ ਤਾਂ ਇਹ ਅਟਕੂਗਾ ਨਹੀਂ, ਜੇ ਅਟਕੇ ਥੋੜ੍ਹਾ ਜਿਹਾ ਤਾਂ ਤੁਸੀਂ ਅੱਗੇ ਕਰਕੇ ਫਿਰ ਪਿੱਛੇ ਕਰਨਾ ਜੀ। ਜਿਵੇਂ ਇੱਥੇ ਹੁਣ ਅਟਕ ਗਿਆ, ਇਹ ਜ਼ਿਆਦਾ ਕੱਪੜਾ ਹੋ ਗਿਆ, ਤੁਸੀਂ ਐਵੇਂ ਫਿਰ ਅੱਗੇ ਕਰ ਲੈਣਾ, ਫਿਰ ਪਿੱਛੇ ਕਰਨਾ ਹੈ। ਤੇ ਫਿਰ ਇੱਥੋਂ ਆਪਾਂ ਨੇ ਆਪਣੀ ਸੂਈ ਕੱਢ ਲੈਣੀ ਹੈ ਜੀ ਬਾਹਰ। ਇਹ ਤਾਂ ਅੜੇ ਗਈ ਵਿੱਚ, ਇਹਨੂੰ ਆਪਾਂ ਕੱਟ ਲੈਣਾ। ਆ ਦੇਖੋ, ਤੁਸੀਂ ਐਵੇਂ ਕੋਈ ਵੀ ਡੋਰੀ ਤਿਆਰ ਕਰਨੀ ਹੋਵੇ, ਤੁਸੀਂ ਐਵੇਂ ਆਪਣੇ ਰੇਬ ਪੱਟੇ ਦੀ ਪਿੱਛੇ, ਉਹ ਸੋਰੀ, ਤਿਰਛੇ ਕੱਪੜੇ ਨੂੰ ਕੱਟ ਕੇ, ਰੇਬ ਪੱਟੀ ਕੱਟ ਕੇ, ਜਿਵੇਂ ਆਪਾਂ ਪਿਛਲੇ ਗਲੇ ਨੂੰ ਲਗਾਉਂਦੇ ਹਾਂ, ਉਵੇਂ ਦੀ ਪੱਟੀ ਕੱਟਣੀ ਹੈ ਤੇ ਤੁਸੀਂ ਜਿੰਨੀ ਮਰਜ਼ੀ ਬਰੀਕ ਡੋਰੀ ਬਣਾ ਸਕਦੇ ਹੋ ਜੀ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।